Tarantarn ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜ਼ਿਮਨੀ ਚੋਣ ਹੋ ਰਹੀ ਹੈ ਤੇ ਜ਼ਿਮਨੀ ਚੋਣ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਆਪਣੇ ਕਾਗਜ਼ ਦਾਖਲ ਕਰਵਾਉਣ ਪਹੁੰਚੇ ਨੇ, ਨਾਮਜ਼ਦਗੀ ਭਰੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਲੁਧਿਆਣਾ ਦੀ ਜ਼ਿਮਨੀ ਚੋਣ ਲੜੀ ਸੀ, ਜਿੱਥੇ ਕਿ ਸੰਜੀਵ ਅਰੋੜਾ ਦੀ ਜਿੱਤ ਹੋਈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਮੈਂ ਉੱਥੇ ਵੀ ਕਿਹਾ ਸੀਗਾ ਜਾਂ ਸੰਜੀਵ ਅਰੋੜਾ ਜਾਂ ਨੀਟੂ ਸ਼ਟਰਾਂ, ਇਹਨਾਂ ਦੋਵਾਂ ਚੋਂ ਕੋਈ ਇੱਕ ਜਿੱਤੇਗਾ। ਇੱਥੇ ਵੀ ਭਵਿੱਖਬਾਣੀ ਕਰ ਦਿੱਤੀ ਹੈ, ਜਾਂ ਤੇ ਨੀਟੂ ਸ਼ਟਰਾਂ ਵਾਲਾ ਜਿੱਤੇਗਾ ਜਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟੀਮ ਤੋਂ ਸੰਦੀਪ ਸੰਨੀ ਉਹਨਾਂ ਦੇ ਭਰਾ ਮਨਦੀਪ ਜਿੱਤਣਗੇ। ਸੋ ਦੇਖਦੇ ਹਾਂ ਕੀ ਕੁਝ ਵਿਚਾਰ ਨੇ ਇਹਨਾਂ ਦੇ, ਮੀਡੀਆ ਨਾਲ ਰਾਬਤਾ ਕਰ ਰਹੇ ਨੇ, ਕਿੰਨਾ ਮੁੱਦਿਆਂ ਤੇ ਚੋਣ ਲੜਨ ਜਾ ਰਹੇ ਨੇ। ਸੋ ਆਓ ਸੁਣਦੇ ਹਾਂ ਨੀਟੂ ਸ਼ਟਰਾਂ ਵਾਲਾ।
ਦੇਖੋ ਜੀ, ਮੈਂ ਤੇ ਪ੍ਰਧਾਨ ਮੰਤਰੀ narendra modi ਸਾਹਮਣੇ ਵੀ ਫਾਰਮ ਭਰੇ ਸੀਗੇ। ਦੇਖੋ, ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿੰਦੇ ਸੀਗੇ, ਪੜ੍ਹੋ ਲਿਖੋ ਸੰਘਰਸ਼ ਕਰੋ, ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਔਰ ਪੜ੍ਹੇ ਲਿਖੇ ਤਾਂ ਆਪਾਂ ਥੋੜ੍ਹੇ ਘੱਟ ਹੀ ਆ, ਪਰ ਸੰਘਰਸ਼ ਕਰਦੇ ਪਏ ਆ। ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ। ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਮੰਨਦੇ ਤਾਂ ਜ਼ਰੂਰ ਪਏ ਆ, ਪਰ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ। ਜਿਹੜਾ ਬੰਦਾ ਸੰਘਰਸ਼ ਕਰ ਰਿਹਾ, ਨਾ ਤਾਂ ਉਹਦਾ ਸਾਥ ਦੇ ਰਹੇ, ਐਸੀ ਭਾਈਚਾਰਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ। ਅੱਜ ਜੇ ਗੱਲ ਕਰੀਏ, ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ narendra modi ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ PAPER ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ 200 ਦੀ 200 ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਕਿ ਜੇ ਕੋਈ ਐਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜ਼ਰੂਰਤ ਰੱਖਦਾ ਤੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਔਰ ਮੈਂ ਰੱਬ ਦਾ ਇੱਕ ਨਾਮ ਲਵਾਂਗਾ ਜੀ। ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲੈਣਾ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੰਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈ ਸ਼੍ਰੀ ਰਾਮ ਜੀ। ਦੇਖੋ ਜੀ, ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ, ਉਹਨਾਂ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। 92 ਐਮਐਲਏ ਜਿੱਤ ਗਏ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ।
ਪਿਛਲੀ ਵਾਰ ਕਿੰਨੀਆਂ ਵੋਟਾਂ ਪਈਆਂ ਸੀ?
ਨਸ਼ਾ ਇੰਨਾ ਵੱਧਦਾ ਪਿਆ। 4599 ਜੀ।
4599।
ਹਾਂਜੀ।
ਤੇ ਐਤਕੀ ਕੀ ਲੱਗਦਾ Tarantarn ਤੋਂ?
ਦੇਖੋ ਜੀ, ਐਤਕੀ ਤੇ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ। ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ 1 ਲੱਖ 1 ਲੱਖ 831 ਵੋਟਰ ਆ, ਠੀਕ ਆ ਜੀ। ਉਹਦੇ ਵਿੱਚ ਜਿਨ੍ਹਾਂ ਚੋਂ ਲੇਡੀਜ਼ ਹੈ 9100, 91,773।
ਜਦੋਂ ਪਹਿਲੀ ਵਾਰ ਵੋਟ ਲੜੀ ਸੀ, ਉਦੋਂ ਕਿੰਨੀਆਂ ਪਈਆਂ ਸੀ?
ਦੇਖੋ, ਉਦੋਂ ਦੇ ਸਾਨੂੰ 750 ਪਈ ਸੀ ਇੱਕ ਵੱਖਰੇ ਡਿਫਰੈਂਟ ਏਰੀਆ ਤੋਂ। ਜਦੋਂ ਮੇਰੇ ਘਰ ਦੀਆਂ 9 ਵੋਟਾਂ ਸੀ, ਉਹ ਤੋਂ ਮੈਨੂੰ ਸਿਰਫ 5 ਲੱਗੀਆਂ ਸੀਗੀਆਂ।
ਨੀਟੂ ਜੀ, ਨੁਕਸਾਨ ਨਹੀਂ ਹੁੰਦਾ ਹਰ ਵਾਰ ਜ਼ਮਾਨਤ ਜ਼ਬਤ ਹੋ ਜਾਂਦੀ ਤੁਹਾਡੀ?
ਦੇਖੋ, ਮੈਂ ਤੇ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਉਣਾ ਜੀ ਇੱਥੇ, ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ, ਕਿੱਦਾਂ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਇੱਕ ਚੀਜ਼ ਨੂੰ ਫੋਲੋ ਕਰਨਾ ਚਾਹੁੰਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਛ, ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਊਂਗਾ ਫਿਰ ਮੇਰਾ ਕੰਮ ਨਹੀਂ ਬਣਨਾ। ਐਕਚੁਅਲੀ ਮੈਂ ਆਪਣੇ ਭਾਜੀ
ਐਤਕੀ ਕਿੰਨਾ ਬਜਟ ਰੱਖਿਆ ਜੇ?
ਦੇਖੋ, ਮੇਰੇ ਕੋਲ 30,000 ਰੁਪਈਆ ਸਾਰਾ। 30,000 'ਚ ਜੋ ਬਜਟ ਬਣੇਗਾ, ਜੋ ਵੀ ਬਜਟ ਬਣੇਗਾ, ਮੈਂ ਉਹ ਬਜਟ ਦੇ ਉੱਤੇ ਲੜਨ ਨੂੰ ਤਿਆਰ ਆ। ਗੱਲ ਪੈਸੇ ਦੀ ਨਹੀਂ ਹੁੰਦੀ।
ਕਿ ਕਿੰਨੇ ਜਿੰਨੇ ਪੈਸੇ ਤੁਸੀਂ ਇਸ ਇਲੈਕਸ਼ਨ 'ਚ ਲਾਉਂਦੇ ਹੋ, ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨ ਨੂੰ?
ਦੇਖੋ, ਟਾਈਮ ਤੇ ਲੱਗਦਾ ਹੀ, ਕਮੇਟੀਆਂ ਪਾਉਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਇੱਕ ਇੱਕ ਦਿਹਾੜੀ ਲਾਉਣੀ ਪੈਂਦੀ ਹੈ, ਕਾਰੋਬਾਰ ਆਪਣੇ ਉੱਦਾਂ ਦੇ ਹੀ ਆ। ਤੇ ਫਿਲਮਾਂ ਗਾਣਿਆਂ ਦੇ ਵਿੱਚ ਮੈਂ ਜਾ ਰਿਹਾ। ਵੈਸੇ ਤਾਂ ਮੇਰੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆਈ ਹੈ, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਪੱਗ ਮੇਰੇ ਵੀਰ ਦੀ, ਸਾਰੀਆਂ ਫਿਲਮਾਂ ਮੇਰੀਆਂ ਆਈਆਂ ਟੋਟਲ, ਔਰ ਕਾਫੀ ਲੋਕ ਮੇਰਾ ਸਪੋਰਟ ਕਰ ਰਹੇ ਮੈਨੂੰ।
ਇੱਥੇ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਨਹੀਂ, ਮੇਰਾ ਮੁਕਾਬਲਾ ਇੱਕ ਭ੍ਰਸ਼ਟਾਚਾਰਾਂ ਨਾਲ ਜਿਹੜਾ।
ਕੈਂਡੀਡੇਟ ਕਿਹੜਾ ਲੱਗਦਾ ਤੁਹਾਨੂੰ?
ਨਹੀਂ, ਮੈਂ ਕੈਂਡੀਡੇਟ ਦੇ ਹੁਣ ਸਾਰੇ ਤੇ ਹੁਣ ਮੁਕਾਬਲੇ ਵਿੱਚ ਹੀ ਹੈ।
ਇਹਨੂੰ
ਜਿਹੜਾ ਜਿੱਤੇਗਾ ਤੇ ਬਸ ਉਹੀ ਬੰਦਾ ਵਾ, ਬਾਕੀ ਤੇ ਚਲੋ।
ਇਧਰ ਗੈਂਗਸਟਰ ਤੇ ਦੂਜਾ ਧਮਕੀਆਂ ਤੇ ਫਰੌਤੀਆਂ ਦਾ ਬੜਾ ਸਿਲਸਿਲਾ ਹੈਗਾ, ਉਹਦੇ ਬਾਰੇ ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਜਦੋਂ ਅਸੀਂ ਮਰਨਾ ਨਾ, ਉਦੋਂ ਮਰ ਜਾਣਾ ਵਾ, ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ। ਉਹ ਰੱਬ ਵਾਹਿਗੁਰੂ ਬੈਠਾ ਵਾ, ਜੇ ਉਹਨੇ ਮਾਰਨਾ ਨਾ, ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਅਟੈਕ ਹੋ ਜਾਣਾ।
ਇੰਨੀਆਂ ਸਰਕਾਰਾਂ ਆਈਆਂ, ਨਸ਼ਾ ਨਹੀਂ ਇਹਨਾਂ ਕੋਲ ਬੰਦ ਹੋਇਆ, ਕੀ ਕਹਿਣਾ ਵਾ?
ਮੈਂ ਕਿਹਾ ਵੀ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ। ਜੋ ਨਸ਼ੇ ਤੋਂ ਨੌਜਵਾਨਾਂ ਨੂੰ ਕੱਢ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਬਾਕੀ ਸਰਕਾਰਾਂ ਤਾਂ ਸੁੱਤੀਆਂ ਪਈਆਂ, ਪਤਾ ਨਹੀਂ ਸਰਕਾਰਾਂ ਕਿੰਨੀਆਂ ਨਸ਼ੇ ਵਿਕਾਉਂਦੀਆਂ, ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਮਰਵਾਈ ਜਾਂਦੇ ਆ। ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ, ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ।
ਤੁਹਾਨੂੰ ਕਿਸੇ ਸਿਆਸੀ ਪਾਰਟੀ ਨੇ ਨਹੀਂ ਅੱਜ ਤੱਕ ਕੰਟੈਕਟ ਕੀਤਾ?
ਨਹੀਂ, ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਹੈ, ਮੈਂ ਜਾਂਦਾ ਨਹੀਂ ਗਾ ਜੀ। ਉਹ ਕਹਿੰਦੇ ਵੀ ਸਾਈਕਲ ਦਾ ਵੀ ਇੱਕ ਸਟੈਂਡ ਹੁੰਦਾ, ਸਾਡਾ ਵੀ ਇੱਕ ਵੱਖਰਾ ਸਟੈਂਡ ਆ। ਕਿਉਂ ਕਿ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੇਅਰਮੈਨ ਲਾ ਦਿੰਦੇ ਆ, ਤੂੰ ਰੱਜ ਕੇ ਖਾ, ਤੂੰ ਲੁੱਟ ਕੇ ਖਾ। ਮੈਂ ਲੁੱਟ ਕੇ ਨਹੀਂ ਖਾਣਾ, ਨਾ ਕਿਸੇ ਦਾ ਹੱਕ, ਆਪਣੇ ਹੱਕ ਦੀ ਖਾਣੀ ਆ, ਕਿਸੇ ਦੀ ਖੋਹ ਕੇ ਨਹੀਂ ਖਾਣੀ। ਬੇਸ਼ੱਕ ਮੈਨੂੰ ਭਾਵੇਂ 20 ਸਾਲ ਲੱਗ ਜਾਣ ਇੱਦਾਂ ਲੜਦੇ ਲੜਦੇ, ਲੜੂੰਗਾ ਮੈਂ।
ਕਿਹੜੀ ਕਿਹੜੀ ਸਿਆਸੀ ਪਾਰਟੀ ਨੇ ਹੁਣ ਤੱਕ ਕੀਤਾ ਕੰਟੈਕਟ?
ਦੇਖੋ, ਮੈਂ ਨਾਮ ਨਹੀਂ ਲੈਣਾ, ਜੇ ਨਾਮ ਲਿਆ ਤਾਂ ਸ਼ਾਮੀ ਉਹਨਾਂ ਨੇ ਮੇਰੇ ਘਰ ਆ ਕੇ ਮੰਜੇ ਡਾਹ ਲੈਣੀ ਆ ਵੀ ਤੂੰ ਕਿਉਂ ਨਾਮ ਲਿਆ ਸਾਡਾ, ਅਸੀਂ ਤੈਨੂੰ ਭਰਾ ਮੰਨਦੇ ਸੀਗੇ। ਕੋਈ ਮੈਨੂੰ ਭਰਾ ਕਹਿਣ ਡਿਆ, ਕੋਈ ਮੈਨੂੰ ਪੁੱਤ ਕਹਿਣ ਡਿਆ, ਕੋਈ ਮੇਰੇ ਮੋਢੇ ਹੱਥ ਰੱਖਣ ਡਿਆ। ਮੈਂ ਕਿਹਾ ਮੈਂ ਹੀ ਮੋਢੇ ਹੱਥ ਮੈਂ ਕਿਹਾ ਭਾਜੀ ਅਸੀਂ ਜੁੱਲੀ ਬਿਸਤਰਾ ਚੱਕ ਲਏ ਤਰਨ ਵਾਸਤੇ ਹੀ।
ਨਹੀਂ, ਹੁਣ ਜਲੰਧਰ ਵਾਪਸ ਜਾ ਰਹੇ ਕਿ Tarantarn ਜ਼ਿਮਨੀ ਚੋਣ ਲਈ ਕੰਪੇਨਿੰਗ ਕਰੋਗੇ?
ਉਸ ਤਰ੍ਹਾਂ ਜੇ ਕੋਈ ਵੱਡੀ ਪਾਰਟੀ
ਅੱਜ ਤੱਕ ਕਿੰਨੇ ਖਾਤੇ ਖੁਲਵਾਏ ਜੇ, ਫਰੈਸ਼ ਖਾਤੇ ਕਿੰਨੇ ਖੁਲਵਾਏ ਇਲੈਕਸ਼ਨਾਂ ਕਰਕੇ?
ਦੇਖੋ ਜੀ, ਮੈਨੂੰ ਬਹੁਤ ਦਿੱਕਤ ਆਉਂਦੀ, ਅੱਜ ਵੀ ਬੈਂਕ ਦਾ ਖਾਤੇ ਖੁੱਲਦੇ ਨਹੀਂ ਪਏ। ਉਹ ਕਹਿੰਦੇ ਇੱਕ ਵਾਰੀ ਖਾਤਾ ਖੁੱਲ ਜੇ, ਦੁਬਾਰਾ ਬੈਂਕ ਦੇ ਖਾਤੇ ਨਹੀਂ ਖੁੱਲਦੇ। ਮੈਂ ਚੋਣ ਕਮਿਸ਼ਨਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਜਦੋਂ ਤੁਸੀਂ ਇਲੈਕਸ਼ਨ ਦੇ ਫਾਰਮ ਤੁਸੀਂ ਦਿੰਦੇ ਹੋ, ਤੁਸੀਂ ਬੈਂਕ ਵੀ ਇੱਕ ਇੱਥੇ ਰੱਖੋ। ਅਸੀਂ 15 ਖਾਤੇ ਖੁਲਾ ਚੁੱਕੇ ਹਾਂ। 15 ਖਾਤਿਆਂ ਤੋਂ ਬਾਅਦ ਬੈਂਕ ਹੱਥ ਖੜੇ ਕਰ ਗਈ ਆ ਵੀ ਅਸੀਂ ਅੱਜ ਵੀ ਇੱਕ ਖਾਤਾ ਨਹੀਂ ਮੇਰਾ ਮਿਲਿਆ। ਔਰ ਉਹ ਬੜੀਆਂ ਸਿਫਾਰਸ਼ਾਂ ਪਾ ਕੇ, ਬੜੀਆਂ ਮਿੰਨਤਾਂ ਕਰਕੇ 4 ਵਜੇ ਮੈਨੂੰ ਖਾਤੇ ਦਾ ਨੰਬਰ ਮਿਲਣਾ ਵਾ। ਔਰ ਕਿਉਂ ਕਿ ਯਾਰ ਇੱਕ ਆਮ ਬੰਦਾ ਅੱਗੇ ਨਹੀਂ ਵੱਧ ਸਕੇ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜੇ ਸੋਚ ਲੈ ਕੇ ਚੱਲੇ ਆ, ਸਾਡਾ ਭਾਰਤ ਦੇਸ਼, ਸਾਡਾ ਇੰਡੀਆ, ਸਾਡਾ ਮੁਲਕ ਲੈ ਕੇ ਚੱਲਿਆ ਨਾ, ਤੇ ਐਤਕੀ ਫਿਰ ਵੋਟਰਾਂ ਵਿੱਚ ਪਤਾ ਲੱਗਣਾ ਚਾਹੀਦਾ ਐਸਸੀ ਸਮਾਜ ਭਾਈਚਾਰਾ ਵੋਟ ਕਿੰਨੀ ਕੁ ਪਾਉਂਦਾ।
ਤੇ ਕਿੰਨੇ ਕੁ ਪੈਸੇ ਜਿਹੜੇ ਤੁਸੀਂ ਹਰ ਵਾਰੀ ਤੁਹਾਡੇ ਖਰਚ ਹੁੰਦੇ ਨੇ ਤੇ ਦੁੱਖ ਨਹੀਂ ਹੁੰਦਾ?
ਸਿਰਫ ਮੇਰੇ ਕੋਲ 30,000 ਰੁਪਈਆ ਜੀ, 30,000 ਰੁਪਈਆ ਮੇਰੇ ਕੋਲ ਸਿਰਫ ਲੈ ਕੇ ਆਇਆ ਮੈਂ ਇੱਥੇ। ਮੈਂ ਤੁਹਾਨੂੰ ਬਿਲਕੁਲ ਝੂਠ ਨਹੀਂ ਮਾਰਨਾ, ਜਦੋਂ 30,000 ਮੁੱਕ ਗਿਆ ਤੇ ਉਦੋਂ ਨੀਟੂ ਵੀ ਮੁੱਕ ਗਿਆ, ਨੀਟੂ ਆਪਣੇ ਘਰ ਚੱਲ ਜੂਗਾ।
ਲੱਖਾਂ ਦੇ ਬੋਰਡ ਹੀ ਲਾ ਦਿੱਤੇ ਤੁਸੀਂ, 30,000 ਨਾਲ ਇਲੈਕਸ਼ਨ ਕਰ
ਮੈਂ ਭਾਈ ਆ ਲੋਕਾਂ ਕੋ ਹੱਥ ਜੋੜ ਕੇ ਵੋਟ ਮੰਗਾਂਗਾ। ਮੈਂ ਤੇ ਪੈਦਲ ਚੱਲਣਾ ਪੈਣਾ ਮੈਨੂੰ, ਕਿਉਂਕਿ ਮੇਰੇ ਤੋਂ ਪੈਸੇ ਹੈ ਨਹੀਂਗੇ।
ਤੇ ਗਨਮੈਨ ਜਿਹੜੇ ਮਿਲਦੇ ਉਹ ਫਿਰ
ਜੇ ਗਨਮੈਨ, ਹਾਂਜੀ, ਹੁਣ ਤੇ ਆਪਣਾ ਆਇਆ ਵਕੀਲ ਸਾਹਿਬ ਸਾਡੇ ਸਾਨੂੰ ਲੈ ਕੇ ਆਏ ਆ ਆਪਣੇ ਕਾਰ ਦੇ ਵਿੱਚ, ਇਹਨਾਂ ਦਾ ਬਹੁਤ ਧੰਨਵਾਦ ਆ। ਔਰ ਵੈਸੇ ਤਾਂ ਆਪਾਂ ਭਾਈ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਸੀਗੀ ਤੇ ਹੁਣ ਵੀ ਮੈਂ ਕਹਿੰਦਾ ਦੋ ਹੀ ਬੰਦੇ ਜਿੱਤਣੇ ਆ, ਜਾਂ ਨੀਟੂ ਸ਼ਟਰਾਂ ਵਾਲਾ ਜਿੱਤੇਗਾ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ, ਦੂਜਾ ਤੀਜਾ ਹੋਰ ਕੋਈ ਨਹੀਂ ਜਿੱਤ ਸਕਦਾ ਇੱਥੋਂ।
ਨੀਟੂ ਜੀ। ਨੀਟੂ ਜੀ, ਜਿਹੜੇ ਗਨਮੈਨ ਮਿਲਦੇ ਨੇ, ਉਹਨਾਂ ਦਾ ਫਿਰ ਖਰਚਾ ਕਿਸ ਤਰ੍ਹਾਂ ਕਰਦੇ ਹੋ?
ਦੇਖੋ, ਪਰਮਾਤਮਾ ਬੈਠਾ, ਰੱਬ ਸਾਰੀ ਦੁਨੀਆ ਚਲਾ ਰਿਹਾ ਤੇ ਰੱਬ ਰੋਟੀ ਨਹੀਂ ਦੇਗਾ ਸਾਨੂੰ? ਅਸੀਂ ਕਿਹੜਾ ਰੱਬ ਦੇ ਮਾਂ ਮਾਰੇ। ਹੁਣ ਇਸ ਧਰਤੀ 'ਚ ਆਏ, ਕਿਤੇ ਗੁਰਦੁਆਰੇ ਹੋਣੇ, ਕਿਤੇ ਮੰਦਰ ਮਸਜਿਦ ਜੋ ਵੀ ਹੋਵੇ, ਜਿੱਥੇ ਹੋਇਆ ਰੋਟੀ ਖਾ ਲੈਣੀ ਹੈ ਬੈਠ ਕੇ ਆਪਾਂ।
ਤੁਸੀਂ ਜੁੜੋ ਹਮਦਰਦ ਟੀਵੀ ਨਾਲ, ਮੈਂ ਹਾਂ ਦਾਨਿਸ਼ ਗੁਪਤਾ, Tarantarn.